ਗੁਰੂ ਮਹਾਰਾਜ ਦੀ ਕਿਰਪਾ ਸਦਕਾ ਅੱਜ ਫੇਰ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਦੇ ਵਿੱਚ ਜੇਦੀ ਪ੍ਰਧਾਨ ਦੇਹੁਦੇਦਾਰ ਸਰਬੰਧੀ ਤੋਂ ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਬਣੀ ਮੈਨੂੰ ਇਹ ਦੱਸਦਿਆਂ ਫਕਰ ਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਹਰਜਿੰਦਰ ਸਿੰਘ ਜੀ ਕਾਮੀ ਸਾਹਿਬ ਜਿਨ੍ਹਾਂ ਦੀ ਉਮੀਦਵਾਰੀ ਦਾ ਐਲਾਨ ਕੱਲ ਸਰਦਾਰ ਸੰਵੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਮੈਂਬਰ ਤੇ ਪਾਰਟੀ ਦੀ ਰਾਏ ਤੋਂ ਬਾਅਦ ਕੀਤਾ ਸੀ ਅੱਜ ਹਾਊਸ ਦੇ ਵਿੱਚ 117 ਵੋਟਾਂ ਉਹਨਾਂ ਨੂੰ ਪਈਆਂ ਔਰ ਮੈਂ ਸਾਰੇ ਹਾਊਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬੇਦਾਕ ਸਖਸ਼ੀਅਤ ਦਰਵੇਸ਼ ਸਖਸ਼ੀਅਤ ਸਰਦਾਰ ਹਰਜਿੰਦਰ ਸਿੰਘ ਢਾਬੀ ਸਾਹਿਬ ਜਿਹੜੇ ਸ਼ਰਮਣੀ ਅਕਾਲੀ ਦਲ ਦੇ ਜਿਹੜੇ ਆ ਫਿਰ ਦੁਬਾਰਾ ਉਮੀਦਵਾਰ ਖੜਾ ਨੇ ਗਏ ਸੀ ਅੱਜ ਬਹੁਤ ਵੱਡੀ ਉਹਨਾਂ ਦੀ ਝੋਲੀ ਦੇ ਵਿੱਚ ਜਿੱਤ ਪਈ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਸਭਕਾ ਅੱਜ ਫੇਰ ਇੱਕ ਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਦੇ ਵਿੱਚ ਜੇਦੀ ਪ੍ਰਧਾਨ ਤੇ ਹੌਦਦਾਰ ਸਰਬੰਸ ਦੀ ਚੋਣ ਸੀ ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਣੀ ਮੈਨੂੰ ਇਹ ਦੱਸ ਦਿਆ ਫਕਰ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਹਰਜਿੰਦਰ ਸਿੰਘ ਜੀ ਖੰਮੀ ਸਾਹਿਬ ਜਿਨ੍ਹਾਂ ਦੀ ਉਮੀਦਵਾਰੀ ਦਾ ਐਲਾਨ ਕੱਲ ਸਰਦਾਰ ਸੰबीर ਸਿੰਘ ਬਾਦਲ ਸਾਹਿਬ ਨੇ ਸਾਰੇ ਮੈਂਬਰ ਤੇ ਪਾਰਟੀ ਦੀ ਰਾਏ ਤੋਂ ਬਾਅਦ ਕੀਤਾ ਸੀ ਅੱਜ ਹਾਊਸ ਦੇ ਵਿੱਚ 117 ਵੋਟਾਂ ਉਹਨਾਂ ਨੂੰ ਪਈਆਂ ਔਰ ਦੂਜੇ ਪਾਸੇ ਸਰਦਾਰ ਮਿੱਠੂ ਸਿੰਘ ਕਾਨ ਦੇ ਜਿਹੜੇ ਸਾਡੇ ਦੂਜੇ ਭਰਾਵਾਂ ਨੇ ਉਮੀਦਵਾਰ ਖੜੇ ਕੀਤੇ ਸੀ ਉਹਨਾਂ ਨੂੰ ਇਕੱਲੀਆਂ 18 ਵੋਟਾਂ ਪਈਆਂ। ਧਾਮੀ ਸਾਹਿਬ ਨੂੰ 117 ਤੇ ਉਹਨਾਂ ਨੂੰ ਇਕੱਲੀਆਂ 18 ਤੇ ਇੱਕ ਵੋਟ ਰੱਦ ਹੋਈ ਹੈ। ਕੁੱਲ 136 ਮੈਂਬਰਾਂ ਨੇ ਵੋਟ ਪਾਉਂਦੀਆਂ। ਔਰ ਮੈਂ ਸਾਰੇ ਹਾਊਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬੇਦਾਕ ਸਖਸ਼ੀਅਤ ਦਰਵੇਸ਼ ਸਖਸ਼ੀਅਤ ਸਰਦਾਰ ਹਰਤਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਫਿਰ ਦੁਬਾਰਾ ਉਮੀਦਵਾਰ ਖੜਾ ਹੋਏ ਸੀ ਅੱਜ ਬਹੁਤ ਵੱਡੀ ਉਹਨਾਂ ਦੀ ਝੋਲੀ ਦੇ ਵਿੱਚ ਜਿੱਤ ਪਾਈ ਹੈ ਸਾਰੇ ਹਾਊਸ ਦਾ ਮੈਂ ਕਹ ਦਿੰਦਾ ਧੰਨਵਾਦ ਕਰਦਾ ਪਿਛਲੇ ਸਾਲ ਵੀ ਜਦੋਂ ਇਲੈਕਸ਼ਨ ਹੋਈ ਸੀ ਸਾਡੇ ਦੁੱਜੇ ਪਾਸੇ ਭਰਾਵਾਂ ਨੂੰ 33 ਵੋਟਾਂ ਪਈਆਂ ਸੀ ਪਰ ਐਤ ਕੀ 15 ਹੋਰ ਘਟੀਆਂ ਮੇਰੇ ਖਿਆਲ ਅਗਲੀ ਵਾਰੀ ਸਰਮ ਸੰਮਤੀ ਹੋਵੇ ਜੋ ਮੈਨੂੰ ਲੱਗਦਾ ਹੈ ਕਿਉਂਕਿ ਇੱਕ ਚੰਗੀ ਸ਼ਖਸੀਅਤ ਜਿਨੇ ਸਾਰਾ ਸਾਲ ਸਾਰੇ ਮੈਂਬਰ ਸਭਾ ਨਾਲ ਨੂੰ ਨਾਲ ਲੈ ਕੇ ਤੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਸਾਰੇ ਪੰਥ ਨੂੰ ਨਾਲ ਲੈ ਕੇ ਜਿਸ ਤਰੀਕੇ ਸੇਵਾ ਕੀਤੀ ਹੈ ਅੱਜ ਉਹਦੀ ਬਦੌਲਤ ਹੈ ਕਿ ਐਡਾ ਵੱਡਾ ਮਾਨ ਜਿਹੜਾ ਉਹ ਫੇਰ ਸ਼੍ਰੋਮਣੀ ਅਕਾਲੀ ਦਲ ਪਰਵਤਨ ਕਮੇਟੀ ਦੇ ਸਾਰੇ ਹਾਊਸ ਨੇ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ ਸੋ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਵਧਾਈ ਵੀ ਪੇਸ਼ ਕਰਦਾ ਸਾਰੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਵਧਾਈ ਪੇਸ਼ ਕਰਦਾ ਔਰ ਸਾਰੇ ਹੈ ਉਸ ਦਾ ਤੈਨ ਤੋਂ ਮੈਂ ਧੰਨਵਾਦ ਕਰਦਾ ਕਿ ਜਿਹੜਾ ਐਡੀ ਵੱਡੀ ਉਹਨਾਂ ਨੇ ਜ਼ਿੰਮੇਵਾਰੀ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਤੇ ਪਾਈ ਹੈ ਔਰ ਇਸ ਕੇ ਹਾਲ ਦਾ ਸਾਰਿਆਂ ਨੂੰ ਵਿਸ਼ਵਾਸ ਵੀ ਦੋਨਾ ਕਿ ਹਮੇਸ਼ਾ ਹੀ ਜਿਹੜੀ ਆ ਬਖਸ਼ੇ ਸ਼੍ਰੋਮਣੀ ਅਕਾਲੀ ਦਲ ਤੇ ਪੰਥ ਦੀ ਹੁੰਦੀ ਰਹੀ ਆ ਇਹ ਪੰਥਕ ਪਤਵਾ ਹੁੰਦਾ ਕਿ ਜਿੰਨਾ ਮਾਨ ਪੰਥ ਨੇ ਸ਼੍ਰੋਮਣੀ ਅਕਾਲੀ ਦਲ ਦਾ ਵਧਾਇਆ ਅਸੀਂ ਵੀ ਉਸ ਤੋਂ ਵੱਧ ਜ਼ਿੰਮੇਵਾਰੀ ਦੇ ਨਾਲ ਉਹਨਾਂ ਨੇ ਸਮੇਂ ਦੇ ਵਿੱਚ ਜਿਹੜੇ ਵੱਡੇ ਕਾਰਜ ਜਿਹੜੇ ਧੰਮੀ ਸਾਹਿਬ ਦੀ ਐਡਵਾਈਸ ਦੇ ਵਿੱਚ ਸ਼੍ਰੋਮਣੀ ਗੁਰਦਵਾਰਾ ਪ੍ਰਧਾਨ ਕਮੇਟੀ ਨੇ ਕਰਦੇ ਆ ਜਿਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ 350 ਸਾਲਾਂ ਸ਼ਤਾਬਦੀ ਹੈ ਜਿਦੇ ਨਾਲ ਭਾਈ ਬੱਜਿਦਾਸ ਭਾਈ ਸਤੀਦਾਸ ਭਾਈ ਬਿਆਲਾ ਜੀ ਦੀ ਸ਼ਤਾਬਦੀ ਦੇ ਸਵਾਗਤ ਵੱਡੇ ਪੱਤਰ ਤੇ ਉੱਤੇ ਲਿਖਿਆ ਹੈ ਤੋ ਮੈਂ ਮਹਿਸੂਸ ਕਰਦਾ ਕਿ ਮੈਂ ਧਾਮੀ ਸਾਹਿਬ ਨੂੰ ਵਧਾਈ ਦੇਣਾ ਕਿਉਂਕਿ ਬਾਕੀ ਆਉਂਦੇਦਾਰ ਸਭਾਂ ਦੀ ਚੋਣ ਹਲੇ ਚੱਲ ਰਹੀ ਹੈ ਐਗਜ਼ੈਕਟਿਵਲੀ ਚੋਣ ਵੀ ਚੱਲ ਰਹੀ ਹੈ ਥੋੜੀ ਦੇਰ ਚ ਕੰਪਲ ਹੋ ਜਾਏਗੀ ਮੈਂ ਧਾਮੀ ਸਾਹਿਬ ਨੂੰ ਔਰ ਸਾਰੀ ਜਿਹੜੀ ਨਵੀਂ ਚੋਣੀ ਜਾ ਰਹੀ ਹੈ ਉਹਨਾਂ ਦੇ ਨਾਲ ਸਾਰੀ ਨੂੰ ਜਿੰਦੀਆਂ ਕਰ ਰਹੀਆਂ ਤੁਮ ਮੁਬਾਰਕਵਾਦ ਦੇਣਾ ਔਰ ਸਾਰੇ ਹਾਊਸ ਆਫ ਫਿਰ ਤੈਨੂੰ ਧੰਨਵਾਦ ਕਰਦਾ ਕਿ ਇਹ ਬਹੁਤ ਵੱਡਾ ਪੰਥਕ ਫਤਵਾ ਜਿਹੜਾ ਇੱਕ ਵਾਰੀ ਫੇਰ ਸ਼ਰਮਣੀ ਅਕਾਲੀ ਦਲ ਨੂੰ ਜਿਹੜਾ ਪੱਤਰ ਨੇ ਦਿੱਤਾ ਸੋ ਸਾਰਿਆਂ ਦਾ ਮੈਂ ਦਾਤ ਦੇ ਤੋਂ ਧਰਵਾਦ ਕਰਦਾ। ਇਹ ਪਤਾ ਬੇਤਰਾ ਵਿਰੋਧੀ ਪੇਰ ਨੂੰ ਪਿਛਲੀ ਵਾਰ ਨਾਲੋਂ 15 ਵੋਟਾਂ ਘੱਟ ਗਈਆਂ। ਕੁਦਰਤੀ ਗੱਲ ਹੈ ਜੀ ਕਿ ਇਹ ਮੈਂਬਰਾਂ ਦੀ ਵੋਟ ਹੈ। ਤੇ ਜੇ ਨਹੀਂ ਚੰਗੇ ਕਾਰਗੁਜ਼ਾਰੀ ਸਾਡੀ ਨਹੀਂ ਆ। ਹਰ ਸ਼ਰਮਣੀ ਅਕਾਲੀ ਦਲ ਦਾ ਵੀ ਤੁਸੀਂ ਦੇਖੋ ਤੇ ਬਹੁਤ ਪਿਛਲੇ ਸਾਲਾਂ ਨਾਲੋਂ ਐਸਵੇਟੇ ਦੁਕਾਨੇ ਵਿੱਚ ਸਰਚ ਕਰਨਾ ਸ਼ੁਰੂ ਕਰ ਦਿੱਤਾ ਹੈ